ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ। ਲਓ ਜੀ, ਲੈ ਜਾਓ ਸੌ ਸੌ ਰੁਪਏ ਦੇ ਵਿੱਚ Readymade ਪਲਾਜੋ ਸੂਟ। ਬਾਜ਼ਾਰ 'ਚ ਵਿਕਦਾ ਛੇ ਸੌ ਰੁਪਏ ਦਾ ਇੱਕ, ਕਾਦੀਆਂ 'ਚ Matu Shree Dastar ਤੋਂ ਲੈ ਜਾਓ ਸੌ ਰੁਪਏ 'ਚ Readymade ਪਲਾਜੋ ਸੂਟ। ਲੱਗ ਗਈ ਚਾਰ ਦਿਨ ਦੀ ਬਹੁਤ ਵੱਡੀ ਸੇਲ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਛੇ ਜੂਨ ਤੱਕ ਆ ਜਾਓ, Readymade ਪਲਾਜੋ ਸੂਟ ਲੈ ਜਾਓ ਸੌ ਰੁਪਏ। ਦੇਖੋ ਜੀ, ਪਟਾਕੇ ਦੇ ਪਟਾਕੇ ਪੈਂਦੇ, ਦੇਖੋ ਪਟਾਕੇ ਤੇ ਪਟਾਕੇ ਪੈਂਦੇ। ਬਾਜ਼ਾਰ 'ਚ ਅੱਠ ਸੌ ਰੁਪਏ ਦਾ Readymade ਨਾਇਰਾ ਕੱਟ ਸੂਟ ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ ਦੋ ਸੌ ਰੁਪਏ ਦਾ। ਦਵਾਂਗੇ
ਇਹ ਤੇ ਭਾਜੀ ਚੀਜ਼ ਹੈ ਹੀ ਹੈ ਵਾ। Matu Shree Dastar ਨੇ ਬਹੁਤ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ ਹੋਈਆਂ ਵਾ। ਇੱਕ ਸੂਟ ਦੇਖੋ ਤੁਸੀਂ, ਹਜ਼ਾਰ ਰੁਪਏ ਦਾ ਇੱਕ ਸੂਟ ਦਿੰਦਾ ਬਾਜ਼ਾਰ, ਅਸੀਂ ਦਵਾਂਗੇ ਹਜ਼ਾਰ ਦੇ ਪੰਜ ਸੂਟ, ਪੰਜ ਸੂਟ, ਇੱਕ ਇੱਕ ਹਜ਼ਾਰ ਦੇ ਪੰਜ ਸੂਟ, ਬਿਲਕੁਲ ਦੁਪੱਟਾ ਨਾਲ ਦਵਾਂਗੇ, ਕੋਈ ਝੂਠ ਵਾਲੀ ਗੱਲ ਨਹੀਂ ਹੈਗੀ।
ਇੱਕ ਹਜ਼ਾਰ ਦੇ ਪੰਜ ਸੂਟ। ਬਾਈ ਜੀ, ਦੁਪੱਟਾ ਨਾਲ ਆ। ਆਹ ਦੇਖੋ ਜੀ, ਆਹ ਦੇਖੋ ਜੀ, ਦੁਨੀਆ ਹਿਲਾ ਕੇ ਰੱਖਤੀ Matu Shree Dastar ਨੇ। ਜਿਹੜਾ ਹਜ਼ਾਰ ਰੁਪਏ ਦਾ ਇੱਕ Matu Shree Dastar ਤੋਂ ਲੈ ਜਾਓ ਹਜ਼ਾਰ ਦੇ ਪੰਜ, ਦੋ ਸੌ ਰੁਪਏ ਦਾ ਸੂਟ ਜੀ।
ਲਓ ਜੀ, ਇੱਕ ਵੱਡੀ ਆਫਰ ਹੋਰ ਲਾਤੀ, ਜਿੱਥੇ ਬਾਜ਼ਾਰਾਂ 'ਚ ਡੇਢ ਡੇਢ ਸੌ ਰੁਪਏ ਦਾ ਦੁਪੱਟਾ ਦੇ ਰਹੇ, ਅਸੀਂ ਤੁਹਾਨੂੰ Matu Shree Dastar ਦਾ ਪੰਜਾਹ ਰੁਪਏ ਦਾ ਦੁਪੱਟਾ, ਪੰਜਾਹ ਰੁਪਏ ਦਾ। ਰੰਗ ਬਹੁਤ ਘੈਂਟ ਘੈਂਟ ਆਏ ਨੇ, ਡਿਜ਼ਾਈਨਿੰਗ ਦੇਖੋ, ਪੰਜਾਹ ਰੁਪਏ ਦਾ ਦੁਪੱਟਾ ਭਾਜੀ ਕਹਿ ਕੇ ਦੋਗੇ ਪੰਜਾਹ ਰੁਪਏ ਦਾ ਦੁਪੱਟਾ।
ਦੇਖੋ ਜੀ, ਬਾਜ਼ਾਰ 'ਚ ਜਾ ਕੇ ਪਤਾ ਕਰੋ, ਡਬਲ ਬੈੱਡ ਸ਼ੀਟ ਹਜ਼ਾਰ ਰੁਪਏ ਦੀ ਇੱਕ, ਇੱਥੇ ਦੇ ਦੇਣੀਆਂ ਇੱਕ ਹਜ਼ਾਰ ਦੀਆਂ ਚਾਰ। ਹਜ਼ਾਰ ਵਾਲੀ ਬੈੱਡ ਸ਼ੀਟ ਲੈ ਜਾਓ ਢਾਈ ਸੌ ਰੁਪਏ 'ਚ, ਇੱਕ ਹਜ਼ਾਰ ਦੀਆਂ ਚਾਰ ਬੈੱਡ ਸ਼ੀਟ ਲੈ ਜਾਓ।
ਇਸ ਤੋਂ ਇਲਾਵਾ ਆਫਰਾਂ ਨੇ ਕਮਾਲ ਕਰਤੀ Matu Shree Dastar ਨੇ, ਜਿੱਥੇ ਬਾਜ਼ਾਰ 'ਚ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਰੁਪਏ ਦਾ ਸੂਟ ਦੇ ਰਹੇ ਨੇ। ਦੇਖੋ ਗਲੇ ਦੇ ਉੱਪਰ ਕਢਾਈ, ਕਿੰਨੇ ਦਾ ਬਾਜ਼ਾਰ ਸੂਟ ਦੇ? ਹਜ਼ਾਰ ਦਾ ਸੂਟ ਅਸੀਂ ਦਵਾਂਗੇ ਢਾਈ ਸੌ ਰੁਪਏ ਦੇ ਵਿੱਚ, ਨਾਲ ਸਲਵਾਰ ਪ੍ਰਿੰਟ, ਦੁਪੱਟਾ ਕਾਟਨ ਦਾ, ਢਾਈ ਸੌ, ਢਾਈ ਸੌ, ਢਾਈ ਸੌ।
ਦੇਖ, ਆ ਵੀ ਦੇਖੋ ਕਿੰਨਾ ਸੋਹਣਾ ਢਾਈ ਸੌ ਰੁਪਏ ਦਾ ਸੂਟ। ਆ ਵੀ ਦੇਖੋ ਜੀ, ਢਾਈ ਢਾਈ ਸੌ ਦੇ ਵਿੱਚ ਰੌਣਕਾਂ ਲਾਤੀਆਂ। ਇੱਕ ਹੋਰ ਪਟਾਕਾ ਪਾਤਾ ਸਾਡੇ ਪੰਜਾਬ ਦੇ ਮੁੰਡਿਆਂ ਦਾ, ਸਾਡੇ ਭਰਾਵਾਂ ਦਾ ਫਾਇਦਾ ਕਰ ਦਿੰਦੇ ਆ। ਬਾਜ਼ਾਰ 'ਚ ਜਾਂਦੇ ਹੋ ਕੁੜਤਾ ਪਜਾਮਾ ਲੈਣ, ਕੁੜਤਾ ਪਜਾਮਾ ਮਿਲਦਾ ਛੇ ਸੱਤ ਸੌ ਰੁਪਏ ਦਾ। ਉਹ ਸਾਡੇ ਕੋਲੋਂ ਛੇ ਸੱਤ ਸੌ ਵਾਲਾ ਕੁੜਤਾ ਪਜਾਮਾ ਸਿਰਫ ਦੋ ਸੌ ਰੁਪਏ 'ਚ ਲੈ ਜਾਓ। ਦੋ ਸੌ ਰੁਪਏ 'ਚ ਕੁੜਤਾ ਪਜਾਮਾ। ਆ ਵੀ ਚੱਕੋ ਦੋ ਸੌ ਰੁਪਏ ਦਾ ਕੁੜਤਾ ਪਜਾਮਾ। ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਆ। ਇੱਕ ਹੋਰ ਫਾਇਦਾ ਕਰ ਦਿੰਦੇ ਆ। ਆਹ ਦੇਖੋ, ਜਿਹੜੇ ਬਾਜ਼ਾਰ ਤੁਸੀਂ ਲੈਂਦੇ ਹੋ ਗੀਜ਼ਾ ਕਾਟਨ ਟੌਪ ਦੇ ਕੁੜਤੇ ਪਜਾਮੇ, ਇਹ ਬਾਜ਼ਾਰ 'ਚ ਹੈਗਾ ਪੰਦਰਾਂ ਸੌ ਦਾ ਇੱਕ, ਸਾਡੇ ਕੋਲ ਹੈਗਾ ਸੱਤ ਸੌ ਦਾ, ਪਰ ਸੱਤ ਸੌ ਦੇ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ। ਮਤਲਬ ਸੱਤ ਸੌ ਦੇ ਦੋ ਕੁੜਤੇ ਪਜਾਮੇ, ਸਾਢੇ ਤਿੰਨ ਸੌ ਰੁਪਏ ਦਾ ਇੱਕ ਕੁੜਤਾ ਪਜਾਮਾ ਰਹਿ ਗਿਆ। ਇੰਨੇ ਫਾਇਦੇ ਕਰ ਰਹੇ ਆ।
ਭਾਜੀ ਇਹ ਤੇ ਫਾਇਦੇ ਕਰ ਰਹੇ ਆ, ਜਿੱਥੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸੌ ਰੁਪਈਆ ਸੂਟ ਦਾ ਮੰਗ ਰਹੇ ਆ, ਅਸੀਂ ਬਿਲਕੁਲ ਸਸਤੇ ਭਾਅ ਦੇ ਵਿੱਚ ਹੀ। ਅਸੀਂ ਗਾਹਕ ਬਣਾਉਣਾ ਵਾ, ਨਾ ਕਿ ਤੋੜਨਾ। ਸਾਢੇ ਤਿੰਨ ਸੌ ਦੇ ਵਿੱਚ ਸੂਟ ਦੇਖੋ ਕਿੱਡੇ ਕਿੱਡੇ ਪਿਆਰੇ ਡਿਜ਼ਾਈਨ ਆਏ ਨੇ।
ਦੇਖੋ ਜੀ, ਬਾਜ਼ਾਰ 'ਚ ਅੱਠ ਸੌ ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ ਸੱਤ ਸੌ ਦੇ ਦੋ ਸੂਟ।
ਅੱਠ ਸੌ ਵਾਲਾ ਸੂਟ ਕਰਤਾ ਸਾਢੇ ਤਿੰਨ ਸੌ ਦੇ ਵਿੱਚ। ਦੇਖੋ ਰੰਗ ਦੇਖੋ, ਉਹ ਡਿਜ਼ਾਈਨ ਦੇਖੋ ਦੁਨੀਆ ਵਾਲਿਓ, ਉਹ ਲੁੱਟਾਂ ਖਤਮ ਕਰਤੀਆਂ। ਚਾਰ ਦਿਨ ਦੀ ਵੱਡੀ ਸੇਲ, ਤਿੰਨ ਜੂਨ, ਚਾਰ ਜੂਨ, ਪੰਜ ਜੂਨ, ਛੇ ਜੂਨ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ। ਅੱਠ ਅੱਠ ਸੌ ਵਾਲੇ ਸੂਟ ਸਾਢੇ ਤਿੰਨ ਸੌ ਚ ਲੈ ਜਾਓ। ਬਾਈ ਜੀ ਆਹ ਵੀ ਬੜਾ ਸੋਹਣਾ ਸੂਟ ਆ, ਕੋਈ ਇਹਦਾ ਮੰਗਦਾ ਪੰਦਰਾਂ ਸੌ ਰੁਪਈਆ, ਕੋਈ ਇਹਦਾ ਮੰਗਦਾ ਸੋਲਾਂ ਸੌ ਰੁਪਈਆ। ਬਾਈ ਜੀ ਰੇਟ ਦੱਸ ਦਿਓ ਕੀ ਇਹਦਾ ਹੈਗਾ।
ਭਾਜੀ ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦੋ ਹਜ਼ਾਰ ਰੁਪਏ ਦਾ ਸੂਟ ਮੰਗਦੇ, ਅਸੀਂ ਦੇ ਦੇਣਾ ਪੰਜ ਸੌ ਰੁਪਇਆ। ਚੈਲੰਜ ਦੇ ਨਾਲ ਪੰਜ ਸੌ ਰੁਪਏ ਦਾ ਸੂਟ ਦੇਵਾਂਗੇ, ਬਿਲਕੁਲ ਪੰਜ ਸੌ ਰੁਪਏ।
ਪੰਜ ਸੌ ਦਾ ਸੂਟ।
ਕਢਾਈ ਦੇਖੋ, ਧਾਗੇ ਦਾ ਕੰਮ ਸਾਰਾ, ਵੀ ਕਿੱਦਾਂ ਘੇਰੇ ਦਾ ਕੰਮ ਬਣਿਆ, ਸਲਵੋਕਸੀ ਦਾ ਕੰਮ ਹੋਇਆ, ਪੰਜ ਸੌ ਰੁਪਏ ਦੇ ਸੂਟ ਦੇਵਾਂਗੇ।
ਦੇਖੋ ਜੀ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਕਾਦੀਆਂ 'ਚ ਲੈ ਜਾਓ ਪੰਦਰਾਂ ਸੌ ਦੇ ਤਿੰਨ, ਪੰਦਰਾਂ ਸੌ ਵਾਲਾ ਸੂਟ ਵੀ ਕਰਤਾ ਜੀ ਪੰਜ ਸੌ ਰੁਪਏ ਦਾ।
ਇਹਦੇ
ਓਏ ਆਹ ਦੇਖੋ ਬਾਈ ਜੀ, ਦਾਦੀਆਂ ਨਾਨੀਆਂ ਵਾਲੇ, ਬਜ਼ੁਰਗਾਂ ਵਾਲੇ ਯਾਰ।
ਬਿਲਕੁਲ ਦਾਦੀਆਂ ਨਾਨੀਆਂ ਵਾਲੇ ਸੂਟ ਵੀ ਅਸੀਂ ਬਹੁਤ ਬੇਸ਼ੁਮਾਰ ਦੇ ਕੀਮਤਾਂ ਵਿੱਚ ਲਿਆਂਦੇ ਹੋਏ ਨੇ। ਬੀਬੀਆਂ ਕਹਿੰਦੀਆਂ ਤੁਸੀਂ ਕੁੜੀਆਂ ਵਾਸਤੇ ਤੇ ਬੜਾ ਕੁਝ ਲਿਆਂਦਾ, ਸਾਡੇ ਵਾਸਤੇ ਕੀ ਲਾ? ਅਸੀਂ ਉਹਨਾਂ ਨੂੰ ਵੀ ਮੁੱਖ ਰੱਖਦੇ ਆ। ਘੇਰੇ ਤੇ ਕਢਾਈ, ਇਹ ਵੀ ਸੂਟ ਜਿਹੜਾ ਬਾਜ਼ਾਰ ਦੋ ਢਾਈ ਤਿੰਨ ਹਜ਼ਾਰ ਚ ਮਿਲਦਾ, ਅਸੀਂ ਇੱਥੇ ਪੰਜ ਸੌ ਰੁਪਏ ਦੀ ਰੇਂਜ ਚ ਦੇ ਦੇਣਾ। ਪੰਜ ਸੌ ਰੁਪਏ ਚੈਲੰਜ ਕਰਕੇ ਕਹਿ ਦਿੰਦੇ ਆ, ਜੇ ਕੋਈ ਬਾਜ਼ਾਰ ਦੇ ਵਿੱਚ ਇੰਨੇ ਦਾ ਸੂਟ ਦੇ, ਅਸੀਂ ਸੂਟ ਫ੍ਰੀ ਦੇ ਦਿਆਂਗੇ, ਬਿਲਕੁਲ ਫ੍ਰੀ।
ਦੇਖੋ ਜੀ ਲੁੱਟਾਂ ਜਮਾਂ ਹੀ ਬੰਦ ਕਰਤੀਆਂ, ਚਾਰ ਦਿਨ ਹੋਣੇ ਆ ਫਾਇਦੇ। ਆਹ ਸੂਟ ਦੇਖ ਲਓ ਧਿਆਨ ਦੇ ਨਾਲ ਜ਼ੂਮ ਕਰਕੇ, ਸੋਲਾਂ ਸੌ ਪੰਜਾਹ ਰੁਪਏ ਦਾ ਬਾਜ਼ਾਰ 'ਚ ਮਿਲਦਾ ਦੁਪੱਟੇ ਦੇ ਨਾਲ। ਸਾਡੇ ਕੋਲੋਂ ਸੋਲਾਂ ਸੌ ਪੰਜਾਹ ਵਾਲਾ ਸੂਟ ਛੇ ਸੌ ਪੰਜਾਹ 'ਚ ਲੈ ਜਾਓ। ਇੱਕ ਹਜ਼ਾਰ ਰੁਪਈਆ ਇੱਕ ਸੂਟ ਦਾ ਫਰਕ ਕੱਢਤਾ, ਸਸਤੇ ਕਰਤੇ ਆ।
ਗਾਹਕ ਸਾਨੂੰ ਕਹਿੰਦਾ ਏ ਅਸੀਂ ਭਾਜੀ ਸੱਠ ਸੱਠ ਸੱਤਰ ਸੱਤਰ ਲੱਖ ਲੱਖ ਰੁਪਈਆ ਪਾ ਕੇ ਜਾਂਦੇ ਆ ਤੇ ਝੋਲੇ 'ਚ ਇੰਨਾ ਕੁ ਸਮਾਨ ਆਂਦਾ। ਅਸੀਂ ਕਿਹਾ ਸਾਡੇ ਕੋਲ ਪੈਸੇ, ਤੁਸੀਂ ਪੰਜਾਹ ਹਜ਼ਾਰ ਲਓ, ਤੁਹਾਡੀ ਵੀਹ ਹਜ਼ਾਰ ਦੇ ਵਿੱਚ ਵਰੀ ਬਣਾ ਦਿਆਂਗੇ। ਇਹ ਜਿਹੜਾ ਸੂਟ ਬਾਹਰ ਬਾਈ ਸੌ, ਪੰਜੀ ਸੌ, ਪੈਂਤੀ ਸੌ ਦਾ ਮਿਲਦਾ, ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਦਿਆਂਗੇ, ਨਾਲ ਦੁਪੱਟਾ ਕੋਟਾ ਡੋਰੀਆ।
ਆ ਵੀ ਚੈੱਕ ਕਰ ਲਓ। ਉਹ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਜਿਨ੍ਹਾਂ ਨੇ ਦਾਜ ਬਰੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਸਾਰਿਆਂ ਦੇ ਫਾਇਦੇ ਬਹੁਤ ਹੋ ਰਹੇ ਆ। ਅੱਠ ਅੱਠ ਸੌ ਨੌ ਨੌ ਸੌ ਰੁਪਏ ਦੇ ਵਿੱਚ ਇਦਾਂ ਦੇ ਕਢਾਈਆਂ ਕੱਢੇ, ਦੁਪੱਟੇ ਹੈਵੀ, ਇਦਾਂ ਦੇ ਫਾਇਦੇ ਨਾ ਕਦੇ ਕਿਸੇ ਨੇ ਕੀਤੇ, ਨਾ ਕਦੇ ਕਿਸੇ ਤੋਂ ਹੋਣੇ ਆ। ਅੱਜ ਸੂਟ ਦੇਖ ਲਓ ਆ ਵੀ ਤੁਸੀਂ।
ਆ ਦੇਖੋ ਸੂਟ ਜੀ, ਲਗਜ਼ਰੀ ਸੂਟ ਜਿਹਦੇ ਤੇ ਬੁਟੀਕਾਂ ਦੇ ਕੰਮ ਹੋਏ ਹੋਏ ਨੇ, ਦੁਪੱਟੇ ਤੇ ਕਢਾਈਆਂ, ਉਹ ਦੁਪੱਟੇ ਦੇ ਕੰਮ ਵੇਖ ਕੇ ਰੂਹ ਖੁਸ਼ ਹੋ ਜਾਂਦੀ ਏ। ਭੈਣ ਕਹਿੰਦੀ ਸੂਟ ਕਿੰਨੇ ਦਾ? ਮੈਂ ਕਿਹਾ ਪੈਂਤੀ ਸੌ ਦਾ। ਕਹਿੰਦੀ ਵਾਹ ਪੈਂਤੀ ਸੌ ਦਾ। ਮੈਂ ਕਿਹਾ ਨਾ ਭੈਣਾ, ਇਹ ਪੈਂਤੀ ਸੌ ਰੁਪਿਆ ਨਹੀਂ ਉਹ ਲੈਣਾ ਇਹਦਾ, ਇਹ ਸੂਟ ਵੀ ਤੈਨੂੰ ਅਸੀਂ ਦੇਣਾ ਬਾਰਾਂ ਸੌ ਤੇ ਪਚੱਤਰ ਰੁਪਏ ਦੀ ਰੇਂਜ 'ਚ, ਬਾਰਾਂ ਸੌ ਪਚੱਤਰ।
ਹੂੰ ਦੇਖੋ ਛੇਤੀ ਛੇਤੀ ਆ ਜਾਓ, ਵਿਆਹਾਂ ਸ਼ਾਦੀਆਂ ਦਾ ਦਾਜ ਬੇੜ ਦਾ ਕੱਪੜਾ, ਜਿੱਦਾਂ ਦੇ ਸੂਟ ਲੈਣੇ ਲੈ ਜਾਓ। ਸੌ ਰੁਪਏ ਦਾ ਸਾਡੇ ਕੋਲ ਰੈਡੀਮੇਡ ਪਲਾਜੋ ਸੂਟ ਮਿਲ ਜਾਣਾ, ਦੋ ਸੌ ਰੁਪਏ ਦਾ ਨਾਇਰਾ ਕੱਟ ਰੈਡੀਮੇਡ ਸੂਟ ਮਿਲ ਜਾਣਾ, ਜਿਹੜਾ ਹਜ਼ਾਰ ਰੁਪਏ ਦਾ ਇੱਕ, ਇੱਥੇ ਹਜ਼ਾਰ ਦੇ ਪੰਜ ਸੂਟ ਦੇ ਦੇਣੇ ਆ। ਵਿਆਹਾਂ ਸ਼ਾਦੀਆਂ ਵਾਲਾ ਕੱਪੜਾ ਹਰ ਇੱਕ ਤਰ੍ਹਾਂ ਦਾ ਦੋ ਹਜ਼ਾਰ, ਪੱਚੀ ਸੌ, ਪੰਜ ਹਜ਼ਾਰ, ਦਸ ਹਜ਼ਾਰ ਤੱਕ ਮਿਲ ਜਾਣਾ। ਤੇ ਲਓ ਜੀ, ਜਿਹੜੀਆਂ ਕੁੜੀਆਂ ਕਹਿੰਦੀਆਂ ਬਈ ਸਾਨੂੰ ਰੈਡੀਮੇਡ ਪਲਾਜੋ ਕੁੜਤੇ ਚਾਹੀਦੇ ਆ, ਕਹਿੰਦੀਆਂ ਸਾਨੂੰ ਮੋਹਾਲੀ ਜਾਣਾ ਪੈਂਦਾ, ਚੰਡੀਗੜ੍ਹ ਜਾਣਾ ਪੈਂਦਾ, ਸਾਨੂੰ ਆਨਲਾਈਨ ਸਾਈਟਾਂ ਤੇ ਜਾ ਕੇ ਲੱਭਣੇ ਪੈਂਦੇ ਆ। ਨਾ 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 ਭੈਣੋ, ਹੁਣ ਨਹੀਂ ਜਾਣ ਦੇਣਾ, ਆ ਜਾਓ ਸਿੱਧੇ ਆ ਜਾਓ ਇੱਥੇ।
ਆ ਜਾਓ ਸਿੱਧੇ Matu Shree Dastar ਕਾਦੀਆਂ ਤੇ ਆ ਜਾਓ। ਜਿਹੜੀਆਂ ਕੁੜੀਆਂ ਚੰਡੀਗੜ੍ਹ, ਜਲੰਧਰ, ਲੁਧਿਆਣੇ ਜਾਂਦੀਆਂ, ਉਹ ਕਹਿੰਦੀ ਸਾਨੂੰ ਤਾਂ ਇੱਥੋਂ ਵੈਰਾਈਟੀ ਕੋਈ ਨਹੀਂ ਪਸੰਦ ਆਉਂਦੀ ਭਾਜੀ, ਜੇ ਆਉਂਦੀ ਆ ਤਾਂ ਰੇਟ ਬੜਾ ਮਹਿੰਗਾ ਹੁੰਦਾ। ਅਸੀਂ ਕਿਹਾ ਨਾ ਨਾ, ਇਹ ਲੁੱਟ ਨਹੀਂ ਹੋਣ ਦੇਣੀ, ਅਸੀਂ ਲਿਖ ਕੇ ਉੱਤੇ ਰੇਟ ਲਾਤੇ ਹੋਏ ਨੇ। ਵੇਖੋ ਡਿਜ਼ਾਈਨਿੰਗ, ਜਿਹੜਾ ਬਾਜ਼ਾਰਾਂ 'ਚ ਪੈਂਤੀ ਸੌ, ਚਾਰ ਪਚਵੰਜਾ ਸੌ ਦਾ ਤੁਹਾਨੂੰ ਸੂਟ ਮਿਲਦਾ, ਅਸੀਂ ਕਿੰਨਾ ਦਵਾਂਗੇ ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਸਾਢੇ ਅੱਠ ਸੌ, ਸਾਢੇ ਅੱਠ ਸੌ, ਸਾਢੇ ਅੱਠ ਸੌ।
ਆਹ ਦੇਖੋ, ਜਿਹੜੇ ਪੱਚੀ ਪੱਚੀ ਸੌ ਦੇ ਲੈਣੇ ਹੋ, ਤਿੰਨ ਤਿੰਨ ਹਜ਼ਾਰ ਦੇ ਲੈਣੇ ਹੋ, ਦੁਪੱਟਿਆਂ ਦੇ ਨਾਲ Readymade ਪਲਾਜੋ ਸੂਟ ਕਿੰਨੇ ਦਾ ਦਵਾਂਗੇ? ਪੱਚੀ ਸੌ, ਤਿੰਨ ਹਜ਼ਾਰ ਸੂਟ ਕਰਤਾ ਸਿਰਫ ਇੱਕ ਹਜ਼ਾਰ ਰੁਪਏ ਦਾ। ਇੱਧਰ ਦੇਖ ਲਓ, ਝੂਠ ਨਹੀਂ ਬੋਲ ਰਹੇ ਅਸੀਂ ਕੋਈ, ਅਸੀਂ ਤੂਫਾਨ ਨਹੀਂ ਬੋਲਦੇ। ਆ ਦੇਖੋ ਇੱਕ ਹਜ਼ਾਰ ਰੁਪਏ ਦਾ। ਤੁਸੀਂ ਹੁਣ ਚੈੱਕ ਕਰ ਲਓ, ਜੇ ਸਾਡੇ ਰੇਟ ਘੱਟ ਆ, ਚਾਰੇ ਪਾਸੇ ਕੈਮਰਾ ਮਾਰ ਕੇ ਘੁਮਾ ਦਿਓ। ਦੇਖੋ ਕਿੰਨਾ ਵੱਡਾ ਇਕੱਠ, ਠਾਠਾ ਮਾਰਦਾ ਇਕੱਠ। ਉਹ ਕਾਦੀਆਂ 'ਚ ਲੋਕ ਦੂਰੋਂ ਦੂਰੋਂ ਆ ਗਏ ਆ, ਸਕੂਟਰ, ਮੋਟਰਸਾਈਕਲ, ਕਾਰਾਂ, ਗੱਡੀਆਂ, ਬੱਸਾਂ, ਟੈਂਪੂਆਂ ਤੇ ਚੜ੍ਹ ਕੇ ਆ ਗਏ ਆ। ਲੋਕਾਂ ਦੇ ਬਹੁਤ ਸਾਰੇ ਫਾਇਦੇ ਹੋ ਰਹੇ ਆ। ਤੁਸੀਂ ਵੀ ਆ ਜਾਓ, ਜਿੱਦਾਂ ਇਹ ਭੈਣ ਭਰਾ ਫਾਇਦਾ ਲੈ ਰਹੇ ਆ, ਤੁਸੀਂ ਵੀ ਆ ਕੇ ਫਾਇਦੇ ਲੈ ਜਾਓ, ਕਿਉਂਕਿ ਮੁੜ ਕੇ ਕਿਸੇ ਨੇ ਭਾਈ ਫਾਇਦਾ ਨਹੀਂ ਕਰਨਾ। ਹਰ ਕੋਈ ਚਾਹੁੰਦਾ ਵੀ ਚਾਰ ਪੈਸੇ ਵੱਟ ਲਈਏ। Matu Shree Dastar ਕਹਿੰਦਾ ਸੀ ਭੈਣਾਂ ਭਰਾਵਾਂ ਦੇ ਫਾਇਦੇ ਕਰ ਲਈਏ। ਹੁਣ ਆ ਵੀ ਚੈੱਕ ਕਰ ਲਓ ਜੀ, ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਆ, ਹੈਗੇ ਕਿ ਨਹੀਂ ਹੈਗੇ? ਇਹ ਪੀਸ ਕਰੀਨਾ ਕਪੂਰ ਪਾਉਂਦੀ ਆ। ਇਹ ਪਹਿਲਾਂ ਪਹਿਲਾਂ ਬਹੁਤ ਟੌਪ ਦੀਆਂ ਜਿਹੜੀਆਂ ਮਾਡਲਾਂ, ਹੀਰੋਇਨਾਂ, ਉਹ ਵੀ ਪਾਉਂਦੀਆਂ। ਤੁਸੀਂ ਫਿਲਮਾਂ 'ਚ ਵੀ ਪਾਏ ਦੇਖੇ ਹੋਣੇ ਆ, ਨਾਟਕਾਂ 'ਚ ਪਾਏ ਦੇਖੇ ਹੋਣੇ ਆ। ਹਲਕੇ ਹਲਕੇ ਪੀਸ, ਚਾਹੇ ਤੁਸੀਂ ਕਾਲਜਾਂ 'ਚ ਪੜ੍ਹ ਰਹੇ ਹੋ, ਚਾਹੇ ਤੁਸੀਂ ਆਈਲੈਟ ਸੈਂਟਰਾਂ 'ਤੇ ਜਾ ਰਹੇ ਹੋ, ਚਾਹੇ ਤੁਸੀਂ ਟੀਚਰ ਹੋ, ਜਿਨ੍ਹਾਂ ਨੇ ਡੇਲੀ ਪਾਉਣੇ ਆ, ਉਹ ਸਮਾਈ ਵਾਲੇ ਰੇਟ ਤੇ ਰੈਡੀਮੇਡ ਚੀਜ਼ਾਂ ਤੁਹਾਨੂੰ ਦੇਈ ਜਾਂਦੇ ਆ ਸਮਾਈ ਵਾਲੇ ਰੇਟ ਤੇ ਅਸੀਂ।
ਬਿਲਕੁਲ ਸਰ, ਸਵਾਈ ਵਾਲੇ ਰੈਡੀਮੇਡ ਸੂਟ ਦੇਈ ਜਾਂਦੇ, ਡਿਜ਼ਾਈਨਿੰਗ ਦੀ ਕੋਈ ਕਮੀ ਨਹੀਂ ਹੈਗੀ। Matu Shree Dastar ਤੇ ਡਿਜ਼ਾਈਨਿੰਗ ਦੀ ਕਮਾਲ ਕੀਤੀ ਹੋਈ ਏ। ਦੇਖੋ ਡਿਜ਼ਾਈਨਿੰਗ ਦੇ ਗਲੇ ਦੇ ਵਰਕ ਬਣਿਆ। ਹੁਣ ਤੁਹਾਨੂੰ ਕਿਤੇ ਜਾਣ ਦੀ, ਦੂਰ ਜਾਣ ਦੀ ਲੋੜ ਨਹੀਂ ਹੈਗੀ। Matu Shree Dastar ਕਾਦੀਆਂ ਤੋਂ ਆਪਣੇ ਮਨਪਸੰਦ ਦੀ ਵੈਰਾਈਟੀਆਂ ਲਓ, ਮਨਪਸੰਦ ਦੀਆਂ।
ਆਹ ਦੇਖੋ ਗਲੇ ਦੇ ਕੰਮ ਚੈੱਕ ਕਰ ਲਓ ਕਿੰਨਾ ਸੋਹਣਾ ਆ। ਆਹ ਉੱਪਰ ਲੱਗਾ ਰੇਟ ਵੀ ਚੈੱਕ ਕਰ ਲਓ ਕਿੰਨਾ ਘੱਟ ਆ। ਬਾਜ਼ਾਰ 'ਚ ਪੱਚੀ ਸੌ, ਤਿੰਨ ਹਜ਼ਾਰ, ਇਹ ਵੀ ਆਪਾਂ ਤੁਹਾਨੂੰ ਇੱਕ ਹਜ਼ਾਰ ਦਾ ਦੇ ਦੇਣਾ। ਸੋ ਬਹੁਤ ਸਾਰੀ ਸਾਡੇ ਕੋਲ ਡਿਜ਼ਾਈਨਿੰਗ ਆ। ਜੇ ਤੁਸੀਂ ਸੌ ਰੁਪਏ ਦਾ Readymade ਪਲਾਜੋ ਸੂਟ ਲੈਣਾ, ਜੇ ਤੁਸੀਂ ਦੋ ਸੌ ਰੁਪਏ ਦਾ Readymade ਨਾਇਰਾ ਕੱਟ ਸੂਟ ਲੈਣਾ, ਪੰਜਾਹ ਰੁਪਏ ਦਾ ਦੁਪੱਟਾ, ਢਾਈ ਸੌ ਦੀ ਬੈੱਡ ਸ਼ੀਟ, ਸੱਤ ਅੱਠ ਸੌ ਵਾਲਾ ਕੁੜਤਾ ਪਜਾਮਾ ਦੋ ਸੌ ਚ ਲੈਣਾ ਤੇ ਆ ਜਾਓ। ਦਰਵਾਜ਼ੇ ਖੋਲ ਦਿੱਤੇ ਆ ਦਿਲਾਂ ਦੇ ਆਪਣੇ, ਅਸੀਂ ਤੁਹਾਡੀਆਂ ਲੁੱਟਾਂ ਬੰਦ ਕਰ ਦੇਣੀਆਂ। ਵੱਡੇ ਵੱਡੇ ਫਾਇਦੇ ਥੋੜੇ ਪੈਸਿਆਂ 'ਚ, ਝੋਲੇ ਵੱਡੇ ਵੱਡੇ ਭਰ ਕੇ ਦੇ ਦਿਆਂਗੇ। ਛੇਤੀ ਪਹੁੰਚੋ Matu Shree Dastar, Buttar road, Qadian. Number screen ਤੇ, ਤੁਸੀਂ ਇੱਥੇ ਗੱਲ ਕਰਨੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.